ਇਸ ਵਾਰ ਸਰ vrindavan ਜਾ ਰਹੀ ਬਾਰਾਂ ਸਤੰਬਰ ਦੁਬਾਰਾ, ਮਤਲਬ ਹਰ ਵਾਰ ਦੀ ਤਰ੍ਹਾਂ ਹਰ ਮਹੀਨੇ ਹੀ ਜਾਂਦੀ ਹੈ।
vrindavan ਦੀ ਫਰਮਾਇਸ਼ ਬਹੁਤ ਰਹਿੰਦੀ ਹੈ ਜੀ।
vrindavan ਹੈ ਹੀ ਜਗ੍ਹਾ ਹੀ ਇੱਦਾਂ ਦੇ ਸਥਾਨ, ਖਾਟੂ ਸ਼ਾਮ, ਸਾਲਾਸਰ ਬਾਲਾ ਜੀ ਔਰ ਇੱਧਰ vrindavan, ਇਹ ਦੋਨੋਂ ਜਗ੍ਹਾ ਤਾਂ ਹਰ ਮਹੀਨੇ ਸਾਨੂੰ ਕੰਟੀਨਿਊ ਚਲਾਉਣੀਆਂ ਹੀ ਪੈ ਰਹੀਆਂ, ਕਿਉਂਕਿ ਸ਼ਰਧਾਲੂ ਹੀ ਇੰਨੇ ਜ਼ਿਆਦਾ ਕਿ ਹਰ ਮਹੀਨੇ ਸਾਨੂੰ ਦੋ ਦੋ ਤਿੰਨ ਤਿੰਨ ਬੱਸਿਸ ਇੱਧਰ ਭੇਜਣੀਆਂ ਹੀ ਪੈ ਰਹੀਆਂ ਜੀ।
ਅੱਛਾ, ਕਿੱਥੋਂ ਕਿੱਥੋਂ ਇਸ ਵਾਰ ਜਿਹੜੇ ਸ਼ਰਧਾਲੂ ਨੇ ਜੁੜੇ ਨੇ? ਪਿਛਲੀ ਵਾਰ ਵੀ ਕਾਫੀ ਸ਼ਹਿਰਾਂ ਤੋਂ ਆਏ ਸੀ।
ਇਹੀ ਅੰਮ੍ਰਿਤਸਰ ਬੈਲਟ ਬਹੁਤ ਜ਼ਿਆਦਾ, ਅੰਮ੍ਰਿਤਸਰ, ਜਲੰਧਰ, ਬਟਾਲਾ, ਮੁਕੇਰੀਆਂ ਤੋਂ ਹੁਣ ਫੋਨ ਆ ਰਹੇ ਆ। ਮਤਲਬ ਹਰੇਕ ਜਗ੍ਹਾ ਤੋਂ ਹੀ ਸ਼ਰਧਾਲੂ ਤਾਂ ਜਾਂਦੇ ਹੀ ਆ। ludhiana ਦੀ ਬਹੁਤ ਸਵਾਰੀ ਆ।
ਫੈਸਿਲਿਟੀਜ਼ ਤੁਹਾਨੂੰ ਪਤਾ ਹੀ ਹੈ ਕਿ ਫੈਸਿਲਿਟੀਜ਼ ਦੇ ਉੱਪਰ ਹੀ ਸਾਡੀ ਬੱਸਸ ਚੱਲ ਰਹੀਆਂ।
ਜੀ ਹਾਂ, ਉਹ ਦੱਸਣ ਦੀ ਵੀ ਲੋੜ ਸ਼ਾਇਦ ਨਹੀਂ ਹੈਗੀ, ਕਿਉਂਕਿ ਬਹੁਤ ਸਾਰੇ ਜਿਹੜੇ ਰਿਪੀਟਡ ਸਾਡੇ ਸ਼ਰਧਾਲੂ ਨੇ ਉਹਨਾਂ ਨੂੰ ਪਤਾ ਹੈ।
ਜੀ ਜੀ ਕਿ ਮਤਲਬ ਲਾਸਟ ਲਾਸਟ ਟੂ ਡੇਜ਼ ਦੇ ਵਿੱਚ ਹੀ ਮਤਲਬ ਇੰਨਾ ਹੋ ਜਾਂਦਾ ਕਿ ਭਈਆ ਕਦੋਂ ਚੱਲ ਰਹੇ ਹੋ, ਕੱਲ੍ਹ ਚੱਲ ਰਹੇ ਹੋ, ਅੱਛਾ ਸੀਟ ਹੈਗੀ, ਸੀਟ ਹੈਗੀ, ਸੀਟ ਹੈਗੀ। ਆਪਣਾ ਬਾਰਾਂ ਨੂੰ ਬਾਰਾਂ ਨੂੰ ਰਾਤੀ ਨਿਕਲਾਂਗੇ, ਤੇਰਾਂ ਤਰੀਕ ਸਵੇਰੇ vrindavan ਪਹੁੰਚਾਂਗੇ, ਦਸ ਕੁ ਵਜੇ ਤੱਕ ਅਸੀਂ ਉੱਥੇ ਪਹੁੰਚ ਜਾਂਦੇ ਹਾਂ। ਤੇ ਉਸ ਤੋਂ ਬਾਅਦ ਫਿਰ ਆਪਣਾ ਰੂਮਸ ਤੋਂ ਬਾਅਦ ਫਿਰ ਸਾਰਾ ਲੋਕਲ ਹੁੰਦਾ। ਲੋਕਲ ਹਰ ਇੱਕ ਬੰਦਾ ਆਪਣੇ ਜਿਨ੍ਹਾਂ ਨੂੰ ਨਹੀਂ ਪਤਾ ਅਸੀਂ ਉਹਨਾਂ ਨੂੰ ਗਾਈਡ ਵੀ ਕਰ ਦਿੰਦੇ ਹਾਂ, ਆਟੋ ਵੀ ਕਰ ਦਿੰਦੇ ਹਾਂ। ਲੰਚ ਕਰਕੇ ਅਗਲਾ ਰੈਸਟ ਵੀ ਕਰ ਲੈਂਦਾ। ਫਿਰ ਸ਼ਾਮ ਦੇ ਟਾਈਮ 'ਤੇ ਯਮੁਨਾ ਜੀ, ਇਸਕੌਨ ਮੰਦਿਰ, ਪ੍ਰੇਮ ਮੰਦਿਰ, ਬਿਹਾਰੀ ਜੀ, ਸਾਰੇ ਪਾਸੇ ਅਗਲਾ ਜਾ ਕੇ ਆਉਂਦਾ। ਫਿਰ ਨੈਕਸਟ ਡੇ ਨੈਕਸਟ ਡੇ ਸਵੇਰੇ ਅਗਲਾ ਜਿੱਦਾਂ ਸਵੇਰੇ ਅਗਲਾ ਮੰਗਲਾ ਆਰਤੀ ਚਲੇ ਜਾਂਦਾ। ਮੰਗਲਾ ਆਰਤੀ ਤੋਂ ਬਾਅਦ ਫਿਰ ਅਸੀਂ ਜਨਮ ਭੂਮੀ, ਰਾਵਲ, ਰਮਨ ਰੇਤੀ, ਚਿੰਤਾਹਰਨ ਮਹਾਦੇਵ, ਬ੍ਰਹਮਾਂਡ ਘਾਟ, ਚੌਰਾਸੀ ਖੰਭਾ ਮੰਦਿਰ, ਰਾਵਲ ਰਾਧਾ ਰਾਣੀ ਦਾ ਜਨਮ ਸਥਾਨ, ਸਾਰੇ ਪਾਸੇ ਅਸੀਂ ਲੈ ਕੇ ਜਾਂਦੇ ਹਾਂ। ਫਿਰ ਅਸੀਂ ਮਤਲਬ ਰਾਤੀ ਨੌ ਵਜੇ ਤੱਕ ਪਹੁੰਚਦੇ ਹਾਂ, ਡਿਨਰ ਫਿਰ ਮਤਲਬ ਅਸੀਂ ਕਰਦੇ ਹਾਂ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਬਾਲਾ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਪੰਕਜ ਜੀ ਤੇ ਸ਼ੁਭਮ ਜੀ ਹਰ ਮਹੀਨੇ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੀ ਜਿਹੜੀ ਹੈ ਯਾਤਰਾ ਉਹ ਸ਼ਰਧਾਲੂਆਂ ਨੂੰ ਕਰਾਉਂਦੇ ਨੇ। ਇਸ ਵਾਰ ਫਿਰ ਬਾਰਾਂ ਸਤੰਬਰ ਨੂੰ ਚੱਲੇ ਨੇ। ਗੱਲਬਾਤ ਕਰਦੇ, ਮੇਰੇ ਨਾਲ ਹੀ ਮੌਜੂਦ ਨੇ ਕਿ ਕਿੱਥੇ ਲੈ ਕੇ ਚੱਲੇ ਨੇ। ਜੈ ਸ਼੍ਰੀ ਰਾਧੇ ਜੀ।
ਜੈ ਸ਼੍ਰੀ ਰਾਧੇ ਜੀ।
ਕਿ ਹੁਣ ਇਸ ਵਾਰ ਕਿੱਥੇ ਲੈ ਕੇ ਚੱਲੇ ਹੋ? ਕਿਉਂਕਿ ਹੁਣ ਪਿਛਲੀ ਵਾਰ ਦਾ ਟੂਰ ਤੁਹਾਡਾ ਬਹੁਤ ਵਧੀਆ ਰਿਹਾ, ਲੋਕਾਂ ਦਾ ਰਿਵਿਊ, ਇਸ ਵਾਰ ਕਿੱਥੇ ਲੈ ਜਾਓਗੇ ਬਾਰਾਂ ਸਤੰਬਰ?
ਇਸ ਵਾਰ ਸਰ vrindavan ਜਾ ਰਹੀ ਬਾਰਾਂ ਸਤੰਬਰ ਦੁਬਾਰਾ, ਮਤਲਬ ਹਰ ਵਾਰ ਦੀ ਤਰ੍ਹਾਂ ਹਰ ਮਹੀਨੇ ਹੀ ਜਾਂਦੀ ਆ। ਬਾਰਾਂ ਸਤੰਬਰ ਨੂੰ ਹੁਣ ਅਸੀਂ ਲੈ ਕੇ ਜਾ ਰਹੇ ਹਾਂ vrindavan ਜੀ।
ਹੂੰ vrindavan ਦੀ ਫਰਮਾਇਸ਼ ਬਹੁਤ ਰਹਿੰਦੀ ਹੈ ਜੀ।
vrindavan ਹੈ ਹੀ ਜਗ੍ਹਾ ਹੀ ਇੱਦਾਂ ਦੇ ਸਥਾਨ, ਖਾਟੂ ਸ਼ਾਮ, ਸਾਲਾਸਰ ਬਾਲਾ ਜੀ ਔਰ ਇੱਧਰ vrindavan, ਇਹ ਦੋਨੋਂ ਜਗ੍ਹਾ ਤਾਂ ਹਰ ਮਹੀਨੇ ਸਾਨੂੰ ਕੰਟੀਨਿਊ ਚਲਾਉਣੀਆਂ ਹੀ ਪੈ ਰਹੀਆਂ, ਕਿਉਂਕਿ ਸ਼ਰਧਾਲੂ ਹੀ ਇੰਨੇ ਜ਼ਿਆਦਾ ਕਿ ਹਰ ਮਹੀਨੇ ਸਾਨੂੰ ਦੋ ਦੋ ਤਿੰਨ ਤਿੰਨ ਬੱਸਿਸ ਇੱਧਰ ਭੇਜਣੀਆਂ ਹੀ ਪੈ ਰਹੀਆਂ ਜੀ vrindavan ਦੇ ਲਈ।
vrindavan ਦੇ ਲਈ।
ਬਿਲਕੁਲ
ਅੱਛਾ, vrindavan ਜਿਹੜੇ ਜਾਂਦੇ ਨੇ, ਜਿਵੇਂ ਪਿਛਲੀ ਵਾਰ ਸ਼ਰਧਾਲੂ ਗਏ ਸੀ, ਰਿਪੀਟ ਵੀ ਬਹੁਤ ਜ਼ਿਆਦਾ ਹੁੰਦੇ ਆ।
ਬਹੁਤ ਰਿਪੀਟ ਹੁੰਦੇ ਆ, ਬਹੁਤ ਰਿਪੀਟ। ਹੁਣ ਜਿਹੜੇ ਚਾਰ ਮਹੀਨੇ ਤੋਂ ਲਗਾਤਾਰ ਜਾ ਰਹੇ, ਕਈ ਜਣੇ ਇੱਦਾਂ ਦੇ ਵੀ ਆ ਉਹ ਹਰ ਮਹੀਨੇ ਜਾ ਰਹੇ ਆ, ਨਹੀਂ ਤਾਂ ਚਾਰ ਪੰਜ ਮਹੀਨੇ ਬਾਅਦ ਵੈਸੇ ਹੀ ਰੈਗੂਲਰ ਰਿਪੀਟ ਸ਼ੁਰੂ ਹੋ ਜਾਂਦੀ ਹੈ। ਇਸ ਵਾਰ ਤਾਂ ਲੋਕੀ ਕਹਿ ਰਹੇ ਮਤਲਬ ਹੋ ਸਕਦਾ ਸਾਡੀਆਂ ਤਿੰਨ ਬੱਸਿਸ ਜਾਣ, ਬਾਕੀ ਬਾਬਾ ਜੀ ਦੀ ਮੌਜ ਆ, ਜਿੰਨੀਆਂ ਉਹਨਾਂ ਨੇ ਬੁਲਾਈਆਂ ਉਨੀਆਂ ਕੁ ਜਾਊਗੇ।
ਅੱਛਾ, ਕਿੱਥੋਂ ਕਿੱਥੋਂ ਇਸ ਵਾਰ ਜਿਹੜੇ ਸ਼ਰਧਾਲੂ ਨੇ ਜੁੜੇ ਨੇ? ਪਿਛਲੀ ਵਾਰ ਵੀ ਕਾਫੀ ਸ਼ਹਿਰਾਂ ਤੋਂ ਆਏ ਸੀ।
ਇਹੀ ਅੰਮ੍ਰਿਤਸਰ ਬੈਲਟ ਬਹੁਤ ਜ਼ਿਆਦਾ, ਅੰਮ੍ਰਿਤਸਰ, ਜਲੰਧਰ, ਬਟਾਲਾ, ਮੁਕੇਰੀਆਂ ਤੋਂ ਹੁਣ ਫੋਨ ਆ ਰਹੇ ਆ। ਮਤਲਬ ਹਰੇਕ ਜਗ੍ਹਾ ਤੋਂ ਹੀ ਸ਼ਰਧਾਲੂ ਤਾਂ ਜਾਂਦੇ ਹੀ ਆ। ludhiana ਦੀ ਬਹੁਤ ਸਵਾਰੀ ਆ।
ਤੇ
ਕਿੰਨੀਆਂ ਸੀਟਾਂ ਜਿਹੜੀਆਂ ਹੁਣ ਤੱਕ ਬੁੱਕ ਹੋ ਗਈਆਂ ਨੇ, ਕਿੰਨੀਆਂ ਰਹਿ ਗਈਆਂ ਨੇ? ਕਿਉਂਕਿ ਬਹੁਤ ਸਾਰੇ ਅ, ਜਿਹੜੇ ਸ਼ਰਧਾਲੂ ਨੇ, ਉਹਨਾਂ ਨੂੰ ਇਹ ਹੁੰਦਾ ਵੀ ਕਿਤੇ ਸੀਟ ਨਾ ਬੁੱਕ ਹੋ ਜਾਵੇ ਤੇ ਅਸੀਂ ਜਾਣਾ ਇਹਨਾਂ ਦੇ ਨਾਲ, ਸ਼ਿਵਮ ਜੀ ਤੇ ਪੰਕਜ ਜੀ ਦੇ ਨਾਲ।
ਸਾਡੀ ਇੱਦਾਂ ਨਾ ਕਿ ਮਹੀਨਾ ਪਹਿਲਾਂ ਬੁਕਿੰਗ ਫੁੱਲ ਹੋ ਜਾਂਦੀ ਆ, ਆਲਮੋਸਟ ਕੰਪਲੀਟ। ਬਾਰਾਂ ਸਤੰਬਰ ਵਾਲੀਆਂ ਮੇਰੇ ਖਿਆਲ ਨਾਲ ਅੱਠ ਦਸ ਸੀਟਾਂ, ਦਸ ਬਾਰਾਂ ਸੀਟਾਂ ਹੋਣੀਆਂ ਅਵੇਲੇਬਲ ਇੱਕ ਬੱਸ ਦੀਆਂ ਮਤਲਬ, ਤੇ ਇਸ ਤੋਂ ਬਾਅਦ ਜਿੱਦਾਂ ਹੀ ਫੁੱਲ ਹੋਏਗੀ, ਸੈਕਿੰਡ ਬੱਸ ਸ਼ੁਰੂ ਹੋ ਜਾਏਗੀ ਤੇ ਉੱਦਾਂ ਹੀ ਚੱਲਦੀਆਂ ਰਹਿੰਦੀਆਂ ਥਰਡ।
ਮਤਲਬ ਜਲਦੀ ਜਲਦੀ ਕਰਾ ਲੈਣ ਜਿਨ੍ਹਾਂ ਨੇ ਵੀ ਜਾਣਾ ਹੈਗਾ ਤੁਹਾਡੇ ਨਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ ਅ, ਪੰਕਜ ਜੀ, ਕੀ ਕੀ ਫੈਸਿਲਿਟੀ ਦੇ ਰਹੇ ਹੋ ਇਸ ਵਾਰ ਤੁਸੀਂ ਫਿਰ?
ਜੈ ਸ਼੍ਰੀ ਰਾਧੇ, ਜੈ ਸ਼੍ਰੀ ਬਾਲਾ ਜੀ। ਫੈਸਿਲਿਟੀਜ਼ ਤੁਹਾਨੂੰ ਪਤਾ ਹੀ ਹੈ ਕਿ ਫੈਸਿਲਿਟੀਜ਼ ਦੇ ਉੱਪਰ ਹੀ ਸਾਡੀ ਬੱਸਸ ਚੱਲ ਰਹੀਆਂ।
ਜੀ ਹਾਂ, ਉਹ ਦੱਸਣ ਦੀ ਵੀ ਲੋੜ ਸ਼ਾਇਦ ਨਹੀਂ ਹੈਗੀ, ਕਿਉਂਕਿ ਬਹੁਤ ਸਾਰੇ ਜਿਹੜੇ ਰਿਪੀਟਡ ਸਾਡੇ ਸ਼ਰਧਾਲੂ ਨੇ, ਉਹਨਾਂ ਨੂੰ ਪਤਾ ਹੈ।
ਜੀ ਜੀ ਉਹ ਫੈਸਿਲਿਟੀਜ਼ ਦੇ ਕਰਕੇ ਹੀ ਸਾਡੇ ਕੋਲ ਰਿਪੀਟ ਆ ਰਿਹਾ, ਕਿਉਂਕਿ ਲੋਕਾਂ ਨੂੰ ਮਤਲਬ ਕਾਫੀ ਯਾਤਰਾ ਦਾ ਅਗਲਿਆਂ ਨੂੰ ਐਕਸਪੀਰੀਅੰਸ ਹੁੰਦਾ। ਉਸ ਬਾਅਦ ਫਿਰ ਜਦੋਂ ਅਗਲਾ ਸਾਡੇ ਨਾਲ ਪਹਿਲੀ ਵਾਰੀ ਗਿਆ, ਅਗਲਾ ਫਿਰ ਆ ਕੇ ਕੰਪੇਅਰ ਕਰਦਾ, ਕੰਪੇਅਰ ਕਰਕੇ ਉਸ ਬਾਅਦ ਫਿਰ ਅਗਲਾ ਜਿਹੜੇ ਜਿਹੜੇ ਪਹਿਲੀ ਵਾਰੀ ਦੋ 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 ਜਣੇ ਗਏ, ਅਗਲੀ ਵਾਰੀ ਅਗਲਾ ਅੱਠ ਜਣੇ ਲੈ ਕੇ ਆਉਂਦਾ। ਤੇ ਇਸ ਕਰਕੇ ਸਾਡੇ ਕੋਲ ਹਲੇ ਬਸ ਹੁਣ ਟੀਮ ਦੀ ਥੋੜ੍ਹੀ ਅਸੀਂ ਟੀਮ ਵਧਾ ਰਹੇ ਹਾਂ, ਇਸ ਲਈ ਮਤਲਬ ਨਹੀਂ ਤਾਂ ਦੋ ਦੀਆਂ ਤਿੰਨ ਬੱਸਸ ਅਸੀਂ ਹਰ ਵਾਰੀ ਕਰ ਲਈਏ। ਮਤਲਬ ਹੁਣ ਮਤਲਬ ਤਿੰਨ ਬੱਸਸ ਸਾਡੇ ਕੋਲ ਗੁੰਜਾਇਸ਼ ਹੋ ਗਈ ਹੈ ਕਿ ਮਤਲਬ ਲਾਸਟ ਲਾਸਟ ਟੂ ਡੇਜ਼ ਦੇ ਵਿੱਚ ਹੀ ਮਤਲਬ ਇੰਨਾ ਹੋ ਜਾਂਦਾ ਕਿ ਭਈਆ ਕਦੋਂ ਚੱਲ ਰਹੇ ਹੋ, ਕੱਲ੍ਹ ਚੱਲ ਰਹੇ ਹੋ, ਅੱਛਾ ਸੀਟ ਹੈਗੀ, ਸੀਟ ਹੈਗੀ, ਸੀਟ ਹੈਗੀ। ਤੇ ਸਾਡੇ ਕੋਲ ਸੀਟਸ ਤਾਂ ਤੁਹਾਨੂੰ ਪਤਾ ਹੀ ਆ, ਮਤਲਬ ਆਲਮੋਸਟ ਜੇ ਜਿੱਦਾਂ ਹੀ ਅਸੀਂ ਡੇਟ ਮਤਲਬ ਅਗਲੀ ਅਨਾਉਂਸ ਕੀਤੀ, ਗਰੁੱਪ ਦੇ ਵਿੱਚ ਸਾਡਾ ਸੱਠ ਸਾਡਾ ਸੱਤ ਸੌ ਤੋਂ ਅੱਠ ਸੌ ਬੰਦੇ ਦਾ ਗਰੁੱਪ ਹੀ ਹੈਗਾ। ਤੇ ਜਿੱਦਾਂ ਹੀ ਅਸੀਂ ਸੀਟ ਅਨਾਉਂਸ ਕਰਦੇ ਹਾਂ ਕਿ ਮਤਲਬ ਆਹ ਵਾਲੀ ਡੇਟਸ ਹੀ ਹੈਗੀਆਂ, ਤੇ ਉਹਦੇ ਵਿੱਚ ਮਤਲਬ ਸਾਡੇ ਕੋਲ ਪਹਿਲੇ ਸੀਟਸ ਹੋ ਜਾਂਦੀਆਂ। ਹੁਣ ਵੀ ਹੁਣ ਵੀ ਸਾਡੀ ਆਲਮੋਸਟ ਇੱਕ ਬੱਸ ਸਾਡੀ vrindavan ਦੀ ਬੁੱਕ ਹੈ ਬਾਰਾਂ ਸਤੰਬਰ ਦੀ, ਤੇ ਬਸ ਆਹ ਹੁਣ ਆ ਤੁਹਾਡੀ ਹੁਣ ਵੀਡੀਓ ਹੁਣ ਪੈ ਜਾਣੀ ਹੈ, ਉਹਦਾ ਫਿਰ ਮਤਲਬ ਸੈਕਿੰਡ ਦੇ।
ਅੱਛਾ, ਪਲਾਨ ਦਾ ਜਿਹੜਾ ਹੁਣ ਅ, ਜਿਵੇਂ ਸ਼ਰਧਾਲੂ ਹੁੰਦੇ, ਉਹਨਾਂ ਨੂੰ ਇਹ ਹੁੰਦਾ ਵੀ ਕਿੱਥੇ ਲੈ ਕੇ ਜਾਣਗੇ, ਕਿੱਥੇ ਰੁਕਣਗੇ, ਕਿੱਥੇ ਬੈਠਣ, ਕਿੱਥੇ ਅਸੀਂ ਸਟੇ ਕਰਾਂਗੇ, ਇਹ ਬਹੁਤ ਸਵਾਲ ਰਹਿੰਦੇ ਆ ਵੀ ਉਹ ਵੀ ਪਲਾਨ ਦੱਸੋ ਵੀ ਕਿਵੇਂ ਕਿੱਥੇ ਕਿੱਥੇ ਜਾਣਾ ਹੈ।
ਇਹ ਆਪਣਾ ਬਾਰਾਂ ਨੂੰ ਬਾਰਾਂ ਨੂੰ ਰਾਤੀ ਨਿਕਲਾਂਗੇ, ਤੇਰਾਂ ਤਰੀਕ ਸਵੇਰੇ vrindavan ਪਹੁੰਚਾਂਗੇ। ਤੇਰਾਂ ਤਰੀਕ ਸਵੇਰੇ ਅਪਰੋਕਸ ਸਾਢੇ ਨੌ ਦਸ ਵਜੇ ਹੋਟਲ ਦੇ ਰੂਮ ਮਿਲਦੇ ਨੇ, ਦਸ ਕੁ ਵਜੇ ਤੱਕ ਅਸੀਂ ਉੱਥੇ ਪਹੁੰਚ ਜਾਂਦੇ ਹਾਂ। ਤੇ ਉਸ ਤੋਂ ਬਾਅਦ ਫਿਰ ਆਪਣਾ ਰੂਮਸ ਤੋਂ ਬਾਅਦ ਫਿਰ ਸਾਰਾ ਲੋਕਲ ਹੁੰਦਾ। ਲੋਕਲ ਹਰ ਇੱਕ ਬੰਦਾ ਆਪਣੇ ਜਿਨ੍ਹਾਂ ਨੂੰ ਨਹੀਂ ਪਤਾ, ਅਸੀਂ ਉਹਨਾਂ ਨੂੰ ਗਾਈਡ ਵੀ ਕਰ ਦਿੰਦੇ ਹਾਂ, ਆਟੋ ਵੀ ਕਰ ਦਿੰਦੇ ਹਾਂ। ਤੇ ਆਪਣਾ ਲੰਚ ਕਰਕੇ, ਜਿੱਦਾਂ ਆਪਣੇ ਦੁਪਹਿਰ ਦੇ ਟਾਈਮ ਤੇ ਮੰਦਿਰ ਬੰਦ ਹੁੰਦੇ ਆ, ਲੰਚ ਕਰਕੇ ਅਗਲਾ ਰੈਸਟ ਵੀ ਕਰ ਲੈਂਦਾ। ਫਿਰ ਸ਼ਾਮ ਦੇ ਟਾਈਮ ਤੇ ਯਮੁਨਾ ਜੀ, ਇਸਕੌਨ ਮੰਦਿਰ, ਪ੍ਰੇਮ ਮੰਦਿਰ, ਬਿਹਾਰੀ ਜੀ, ਸਾਰੇ ਪਾਸੇ ਅਗਲਾ ਜਾ ਕੇ ਆਉਂਦਾ। ਫਿਰ ਨੈਕਸਟ ਡੇ ਨੈਕਸਟ ਡੇ ਸਵੇਰੇ ਅਗਲਾ ਜਿੱਦਾਂ ਸਵੇਰੇ ਅਗਲਾ ਮੰਗਲਾ ਆਰਤੀ ਚਲੇ ਜਾਂਦਾ। ਮੰਗਲਾ ਆਰਤੀ ਤੋਂ ਬਾਅਦ ਫਿਰ ਅਸੀਂ ਜਨਮ ਭੂਮੀ, ਰਾਵਲ, ਰਮਨ ਰੇਤੀ, ਚਿੰਤਾਹਰਨ ਮਹਾਦੇਵ, ਬ੍ਰਹਮਾਂਡ ਘਾਟ, ਚੌਰਾਸੀ ਖੰਭਾ ਮੰਦਿਰ, ਰਾਵਲ ਰਾਧਾ ਰਾਣੀ ਦਾ ਜਨਮ ਸਥਾਨ, ਸਾਰੇ ਪਾਸੇ ਅਸੀਂ ਲੈ ਕੇ ਜਾਂਦੇ ਹਾਂ। ਫਿਰ ਅਸੀਂ ਮਤਲਬ ਰਾਤੀ ਨੌ ਵਜੇ ਤੱਕ ਪਹੁੰਚਦੇ ਹਾਂ, ਡਿਨਰ ਫਿਰ ਮਤਲਬ ਅਸੀਂ ਕਰਦੇ ਹਾਂ।
ਮਤਲਬ ਪਲਾਨ ਪੂਰਾ ਹੋ ਚੁੱਕਾ ਹੈ?
ਨਹੀਂ, ਪਲਾਨ ਥਰਡ ਡੇ ਦਾ ਪਲਾਨ ਹਲੇ ਬਾਕੀ ਹੈ। ਥਰਡ ਡੇ ਨੂੰ ਥਰਡ ਡੇ ਸਵੇਰੇ ਅਸੀਂ ਨਿਕਲਦੇ ਹਾਂ ਬ੍ਰੇਕਫਾਸਟ ਕਰਕੇ vrindavan ਤੋਂ।
ਅੱਛਾ,
ਉਦੋਂ ਮਤਲਬ ਥਰਡ ਡੇ ਸਾਡਾ ਚੈੱਕ ਆਊਟ ਹੁੰਦਾ, ਅਸੀਂ ਹੋਟਲ ਤੋਂ ਚੈੱਕ ਆਊਟ ਕਰਦੇ ਹਾਂ, ਚੈੱਕ ਆਊਟ ਕਰਕੇ ਨਿਕਲਦੇ ਥਰਡ ਡੇ ਸਵੇਰੇ। ਫਿਰ ਅਸੀਂ ਚਲੇ ਜਾਂਦੇ ਸਿੱਧਾ ਆਪਣਾ ਗੋਵਰਧਨ ਜੀ। ਗੋਵਰਧਨ ਜੀ ਜਿਨ੍ਹਾਂ ਨੇ ਪਰਿਕਰਮਾ ਕਰਨੀ ਹੁੰਦੀ ਪਰਿਕਰਮਾ ਕਰ ਲੈਂਦੇ, ਜਿਨ੍ਹਾਂ ਨੇ ਮੇਨ ਮੰਦਿਰ ਮੱਥਾ ਟੇਕਣਾ ਉਹ ਮੱਥਾ ਟੇਕ ਲੈਂਦੇ। ਉਸ ਤੋਂ ਬਾਅਦ ਅਸੀਂ ਦੁਪਹਿਰੇ ਚੱਲ ਜਾਂਦੇ ਬਰਸਾਨੇ। ਬਰਸਾਨੇ ਲੰਚ ਕਰ ਲੰਚ ਕਰਕੇ ਫਿਰ ਅਸੀਂ ਆਪਣਾ ਦੁਪਹਿਰੇ ਮੰਦਿਰ ਬੰਦ ਹੁੰਦਾ, ਸਾਢੇ ਚਾਰ ਪੰਜ ਵਜੇ ਮੰਦਿਰ ਖੁੱਲ੍ਹਦਾ। ਮੰਦਿਰ ਦੇ ਦਰਸ਼ਨ ਕਰਕੇ ਫਿਰ ਆਪਣਾ ਨੰਦਗਾਂਵ ਔਰ ਰਸਤੇ 'ਚ ਔਨ the way dinner ਕਰਕੇ ਫਿਰ ਲੁਧਿਆਣੇ ਲਈ ਵਾਪਸੀ ਹੁੰਦੀ ਹੈ।
ਹੂੰ ਤਾਂ ਜਿੰਨੇ ਵੀ ਭਗਤ ਇਸ ਵੀਡੀਓ ਨੂੰ ਦੇਖ ਰਹੇ ਨੇ, ਦੇਰੀ ਨਾ ਕਰਿਓ। vrindavan ਜੇ ਜਾਣਾ ਹੈ ਤੁਸੀਂ ਤਾਂ ਸੀਟਾਂ ਘੱਟ ਨੇ, ਇੱਕ ਬੱਸ ਫੁੱਲ ਹੋਣ ਵਾਲੀ ਹੈ, ਦੂਜੀ ਦੀ ਤਿਆਰੀ ਹੈ, ਤਾਂ ਫਟਾਫਟ ਆਪਣੀਆਂ ਜਿਹੜੀਆਂ ਸੀਟਾਂ ਨੇ ਉਹ ਬੁੱਕ ਕਰਾ ਲਓ, ਕਿਉਂਕਿ vrindavan ਜਾਣ ਦੇ ਜਿਹੜੇ ਚਾਹਵਾਨ ਨੇ, ਭਗਤ ਨੇ, ਉਹ ਬਹੁਤ ਜ਼ਿਆਦਾ ਨੇ। ਤਾਂ ਕੋਈ ਮਿਸ ਨਾ ਕਰ ਜਿਓ ਵੀ ਕਿਤੇ ਇਹ ਨਾ ਕਹਿਣਾ ਪੈ ਜਾਵੇ ਸ਼ਿਵਮ ਜੀ ਨੂੰ ਕਿ ਬਈ ਹੁਣ ਸੀਟਾਂ ਫੁੱਲ ਹੋ ਗਈਆਂ ਨੇ, ਜਾਂ ਫਿਰ ਕੋਸ਼ਿਸ਼ ਆਪਾਂ ਇਹੀ ਕਰਾਂਗੇ ਵੀ ਦੋ ਦੇ ਨਾਲ ਤੀਜੀ ਬੱਸ ਵੀ ਆਪਾਂ ਸ਼ੁਰੂ ਕਰ ਦਈਏ, ਕਿਉਂਕਿ ਟੀਮ ਵੀ ਇੱਧਰੋਂ ਵਧਾ ਰਹੇ ਨੇ। ਜੇ ਟੀਮ ਵੱਧ ਗਈ ਤਾਂ ਫਿਰ ਬੱਸ ਵੀ ਜਿਹੜੀ ਆ ਉਹ ਵੀ ਵਧੇਗੀ। ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ ਜੋ ਵੀ ਧਾਰਮਿਕ ਸਥਾਨਾਂ ਦੇ ਜਿਹੜੇ ਦਰਸ਼ਨ ਕਰਨਾ ਚਾਹੁੰਦੇ ਨੇ। ਕੈਮਰਾਮੈਨ ਲੱਕੀ ਦੇ ਨਾਲ the city headlines, Jai Kumar.